ਅਮਰੀਕਾ ਦੇ ਵਿੱਚ ਟਰੱਕ ਇੰਡਸਟਰੀ ਨੂੰ ਲੈ ਕੇ ਸਭ ਤੋਂ ਗੰਭੀਰ ਮੁੱਦਾ ਬਣਿਆ ਹੋਇਆ ਕਿ ਜਿਸ ਤਰ੍ਹਾਂ ਹੁਣ ਟਰੱਕ ਡਰਾਈਵਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਲਾਇਸੈਂਸ ਰਿਵੋਕ ਕੀਤੇ ਜਾ ਰਹੇ ਆ। ਜਿੱਦਾਂ ਕੈਲੀਫੋਰਨੀਆ ਤੋਂ ਹੁਣ 17,000 ਲੋਕਾਂ ਦੇ ਲਾਇਸੈਂਸ ਰਿਵੋਕ ਕਰਨੇ ਸੀਗੇ, ਪਰ ਉਹਨਾਂ ਨੂੰ ਟਾਈਮ ਵਧਾ ਦਿੱਤਾ ਤੇ ਉਹਨਾਂ ਦੀ ਵੈਲਿਡਿਟੀ 60 ਦਿਨਾਂ ਦੇ ਲਈ ਹੋਰ ਵਧਾ ਦਿੱਤੀ ਆ। ਪਰ ਹੁਣ ਟਰੱਕ ਡਰਾਈਵਰ ਦੁਵਿਧਾ ਦੇ ਵਿੱਚ ਫਸੇ ਹੋਏ ਆ ਕਿ ਉਹ ਹੁਣ ਟਰੱਕ ਚਲਾ ਸਕਦੇ ਆ ਜਾਂ ਨਹੀਂ ਚਲਾ ਸਕਦੇ। ਸੋ ਗਰਾਊਂਡ ਜ਼ੀਰੋ ਦੀ ਰਿਪੋਰਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਕੀ ਸੋਚ ਰਹੇ ਆ ਇਸ ਟਾਈਮ ਦੇ ਉੱਪਰ ਜਿੰਨੇ ਵੀ Non Domicile CDL licence driver ਆ, ਉਹਨਾਂ ਦਾ ਕੀ ਕਹਿਣਾ, ਕੀ ਸੋਚ ਆ ਉਹਨਾਂ ਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਦੇ ਬਾਰੇ ਤੁਹਾਡੀ ਵੀ ਕੋਈ ਆਪਣੀ ਰਾਏ ਹੋਈ ਤਾਂ ਤੁਸੀਂ ਵੀ ਆਪਣੀ ਸ਼ੇਅਰ ਕਰਨੀ ਆ, ਕੀ ਤੁਸੀਂ ਸੋਚ ਰਹੇ ਆ ਇਸ ਦੇ ਬਾਰੇ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਸਾਰੇ ਮੇਰੇ ਪੰਜਾਬੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਹੁਣ ਆਪਾਂ ਗੱਲ ਕਰੀਏ ਕਿ ਵਾਕਈ ਹੀ ਟਰੱਕ ਡਰਾਈਵਰਾਂ ਨੂੰ ਚਲਾਉਣਾ ਚਾਹੀਦਾ ਜਿੰਨੇ ਕਿ Non Domiciled CDL licence ਆ, ਕੀ ਉਹਨਾਂ ਦਾ ਫਿਊਚਰ ਆ, ਕੀ ਨਹੀਂ। ਸੋ ਸਭ ਤੋਂ ਵੱਡੀ ਗੱਲ ਇਹ ਆ ਕਿ ਜਿੱਦਾਂ ਹੀ ਕੈਲੀਫੋਰਨੀਆ ਹੀ ਇੱਕ ਸਟੇਟ ਸੀਗੀ ਜਿਹੜੀ ਟਰੱਕ ਡਰਾਈਵਰਾਂ ਦੇ ਬਾਰੇ ਸਟੈਂਡ ਕਰਦੀ ਆ, ਉਹਨਾਂ ਦੇ ਬਾਰੇ ਸੋਚ ਰਹੀ ਆ। ਸੋ ਉਹਨਾਂ ਨੇ ਪਹਿਲਾਂ 17,000 ਟਰੱਕ ਲਾਇਸੈਂਸ ਰਿਵੋਕ ਕਰਨ ਦਾ ਫੈਸਲਾ ਲਿੱਤਾ ਸੀਗਾ, ਕਿਉਂਕਿ ਆਪਣੇ ਟਰੱਕ ਡਰਾਈਵਰਾਂ ਤੋਂ ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੋ ਰਹੇ ਸੀਗੇ, ਰੁਕਣ ਦਾ ਨਾਂ ਨਹੀਂ ਲੈ ਰਹੇ ਸੀਗੇ, ਜਿਸ ਦੇ ਮੱਦੇ ਨਜ਼ਰ ਕੈਲੀਫੋਰਨੀਆ ਨੇ ਆਪਣੇ ਫੰਡ ਵੀ ਕਲੀਅਰ ਕਰਾਉਣੇ ਸੀਗੇ, ਕਿਉਂਕਿ ਟਰੰਪ ਸਰਕਾਰ ਨੇ ਉਹਨਾਂ ਦੇ ਫੰਡ ਵੀ ਰੋਕੇ ਹੋਏ ਸੀਗੇ। ਸੋ ਉਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ 17,000 ਲੋਕਾਂ ਦੇ ਲਾਇਸੈਂਸ ਕੈਂਸਲ ਕਰਾਂਗੇ, ਪਰ ਕਿਸੇ ਵਜ੍ਹਾ ਤੋਂ ਕਰਕੇ ਉਹਨਾਂ ਤੋਂ ਉਹ ਚੀਜ਼ ਪੂਰੀ ਨਹੀਂ ਹੋ ਸਕੀ ਤੇ ਉਹਨਾਂ ਨੇ 60 ਦਿਨ ਹੋਰ ਵਧਾਤੇ ਕਿ ਅਸੀਂ 60 ਦਿਨਾਂ ਦੇ ਬਾਅਦ ਸੋਚਾਂਗੇ ਕੈਂਸਲ ਕਰਨੇ ਆ, ਨਹੀਂ ਕਰਨੇ, ਕੀ ਸੋਧ ਕਰਨਾ, ਕਿਹੜੇ ਨਵੇਂ ਲਾਅ ਇਹਦੇ ਵਿੱਚ ਕਰਨੇ, ਕੀ ਕਰਨਾ, ਉਹ ਉਹਨਾਂ ਦਾ ਫੈਸਲਾ 60 ਦਿਨਾਂ ਦਾ। ਪਰ ਜਿਹੜਾ ਗੰਭੀਰ ਮੁੱਦਾ, ਜਿਹੜਾ ਅਸਲ ਗੱਲ ਆ ਕਿ ਟਰੱਕ ਡਰਾਈਵਰਾਂ ਨੂੰ ਚਲਾਉਣਾ ਚਾਹੀਦਾ ਟਰੱਕ ਜਾਂ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਸੀਨ ਡਫੀ ਸਾਹਿਬ ਦਾ ਨਾਲ ਹੀ ਬਿਆਨ ਆ ਗਿਆ ਕਿ ਕੈਲੀਫੋਰਨੀਆ ਦੇ 160 ਮਿਲੀਅਨ ਫੰਡ ਜਿਹੜੇ ਉਹ ਰੋਕ ਲਏ ਆ ਤੇ ਨਾਲ ਦੀ ਨਾਲ ਅਸੀਂ ਇਹ ਚੀਜ਼ ਨੂੰ ਨਹੀਂ ਮੰਨਾਂਗੇ ਕਿ ਭਾਈ ਉਹ 60 ਦਿਨ ਦੇ ਲਈ ਵੈਲਿਡ ਹੈ ਜਾਂ ਨਹੀਂ, ਅਸੀਂ ਤਾਂ ਜਨਵਰੀ ਤੋਂ ਹੀ ਉਹਨਾਂ ਨੂੰ ਐਕਸਪਾਇਰੀ ਮੰਨਾਂਗੇ, ਤੋਂ ਜਨਵਰੀ ਤੋਂ ਹੀ ਸਾਡੇ ਲਈ ਉਹ ਐਕਸਪਾਇਰੀ ਆ। ਸੋ ਹੁਣ ਟਰੱਕ ਡਰਾਈਵਰ ਦੁਵਿਧਾ ਦੇ ਵਿੱਚ ਪੈ ਗਏ ਆ ਕਿ ਜਿਨ੍ਹਾਂ ਦੇ ਟਰੱਕ ਲਾਇਸੈਂਸ ਵੈਲਿਡ ਵੀ ਹੈਗੇ ਆ ਨਾ, ਪਰ ਜਦੋਂ ਉਹਨਾਂ ਨੂੰ ਕਿਤੇ ਵੀ ਆਈਸ ਰੋਕਦੀ ਆ ਜਾਂ ਪੁੱਛਤਾਛ ਕਰਦੀ ਆ, ਡਿਟੇਨ ਤਾਂ ਉਹਨਾਂ ਨੂੰ ਫਿਰ ਵੀ ਕੀਤਾ ਜਾ ਰਿਹਾ, ਬੇਸ਼ੱਕ ਉਹਨਾਂ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਵੈਲਿਡ ਹੈ ਜਾਂ ਨਹੀਂ ਹੈ। ਸਿਰਫ ਸਿਰਫ ਹੁਣ ਤਾਂ ਸਿੱਧਾ ਡਾਇਰੈਕਟ ਉਹਨਾਂ ਨੂੰ ਸਟੇਟਸ ਹੀ ਪੁੱਛਿਆ ਜਾ ਰਿਹਾ ਕਿ ਭਾਈ ਤੁਹਾਡਾ ਸਟੇਟਸ ਕੀ ਹੈ, ਲਿਆਓ ਜੀ ਪੇਪਰ ਲਿਆਓ, ਇੱਧਰ ਨੂੰ ਆ ਜਾਓ। ਪਹਿਲਾਂ ਹੌਲੀ ਹੌਲੀ ਸਿਸਟਮ ਸਟਾਰਟ ਹੋਇਆ ਤੁਹਾਡੀ ਲੈਂਗੁਏਜ ਤੋਂ, ਅੱਛਾ ਜੀ ਇਹਨਾਂ ਨੂੰ ਲੈਂਗੁਏਜ ਨਹੀਂ ਆਉਂਦੀ ਪਈ, ਇਹਨਾਂ ਨੇ ਲਾਇਸੈਂਸ ਕਿੱਦਾਂ ਬਣਾ ਲਿਆ, ਸ਼ੱਕ ਹੋਈ, ਲਿਆਓ ਜੀ ਆਹ ਲਿਆਓ ਡਾਕੂਮੈਂਟ, ਉਹ ਲਿਆਓ, ਅੱਗੇ ਅੱਗੇ ਪਰਤਾਂ ਖੁੱਲਦੇ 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 ਲਾਸਟ ਦੇ ਵਿੱਚ ਕੀ ਡਰਾਈਵਰ ਨੂੰ ਡਿਟੇਨ ਕਰ ਲਓ ਤੇ ਲਾਇਸੈਂਸ ਕੈਂਸਲ ਕਰ ਲਓ, ਇਹ ਕੈਲੀਫੋਰਨੀਆ ਤੋਂ ਬਣਾਇਆ, ਪੈਸੇ ਦੇ ਕੇ ਬਣਾਇਆ, ਬੰਦੇ ਨੂੰ ਇੰਗਲਿਸ਼ ਤਾਂ ਆਉਂਦੀ ਨਹੀਂ, ਲਾਇਸੈਂਸ ਕਿੱਦਾਂ ਕਲੀਅਰ ਕਰ ਲਿਆ।
ਸੋ ਕਿੰਨੇ ਹਜ਼ਾਰ ਲਾਇਸੈਂਸ ਇਸ ਤਰੀਕੇ ਦੇ ਨਾਲ ਕੈਂਸਲ ਕੀਤੇ। ਫਿਰ ਕੈਲੀਫੋਰਨੀਆ ਸਿੱਧਾ ਗੰਡਾਸਾ ਰੱਖਤਾ ਹੀ 17,000 ਕੱਟਤੇ। ਉਸ ਤੋਂ ਬਾਅਦ ਵੀ ਬੇਸ਼ੱਕ 17,000 ਨਾ ਵੀ ਕੱਟਦੀ, ਉਸ ਤੋਂ ਪਹਿਲਾਂ ਵੀ ਟਰੱਕ ਡਰਾਈਵਰਾਂ ਦੀ ਕੀ ਸਥਿਤੀ ਸੀ, ਇਹ ਸਾਰੀ ਗਰਾਊਂਡ ਜ਼ੀਰੋ ਦੀ ਰਿਪੋਰਟ ਇਹ ਆ ਕਿ ਉਦੋਂ ਵੀ ਟਰੱਕ ਡਰਾਈਵਰਾਂ ਨੂੰ ਡਿਟੇਨ ਕੀਤਾ ਜਾਂਦਾ ਸੀਗਾ। ਬੇਸ਼ੱਕ ਉਹ 17,000 ਵੈਲਿਡ ਹੁੰਦੇ ਜਾਂ ਹੈਗੇ ਜਾਂ ਹੁਣ ਵੀ ਹੋ ਜਾਣ, ਪਰ ਫਿਰ ਵੀ ਟਰੱਕ ਡਰਾਈਵਰ ਲਾਇਸੈਂਸ ਹੋਣ ਦੇ ਬਾਵਜੂਦ ਵੀ ਡਿਟੇਨ ਹੋ ਰਿਹਾ। ਕੀ ਵਜ੍ਹਾ ਉਹਦੀ? ਕਿਉਂਕਿ ਉਹਨਾਂ ਵਿਚਾਰਿਆਂ ਦਾ ਸਟੇਟਸ, ਕਿਉਂਕਿ Non Domiciled CDL ਲਾਇਸੈਂਸ ਜਿਹੜੇ ਹੁੰਦੇ ਆ, ਕਮਰਸ਼ੀਅਲ ਲਾਇਸੈਂਸ ਬਣਦੇ ਆ ਜਿਹੜੇ, ਉਹ ਉਹਨਾਂ ਦੇ ਬਣਦੇ ਆ ਜਿਨ੍ਹਾਂ ਕੋਲ ਨਾ ਤਾਂ ਗ੍ਰੀਨ ਕਾਰਡ ਹੈ ਇੱਥੋਂ ਦਾ, ਨਾ ਫਿਰ ਉਹਨਾਂ ਕੋਲ ਕੋਈ ਵੀਜ਼ਾ ਧਾਰਕ ਤੋਂ ਵੀਜ਼ੇ ਤੋਂ ਇੱਥੇ ਆਏ ਆ, ਜਾਂ ਫਿਰ ਨਾ ਤਾਂ ਉਹਨਾਂ ਕੋਲ ਇੱਥੋਂ ਦੀ ਸਿਟੀਜ਼ਨਸ਼ਿਪ ਆ। ਸੋ ਉਹਨਾਂ ਦੇ ਇਹ ਲਾਇਸੈਂਸ ਬਣਦੇ ਆ। ਫਿਰ ਤੁਹਾਨੂੰ ਪਤਾ ਹੈ ਕਿ ਆਈਸ ਦੀ ਜਿਹੜੀ ਫੜੋ ਫੜਾਈ ਚੱਲਦੀ ਪਈ ਆ, ਉਹਨਾਂ ਨੂੰ ਇਹ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਕਿ ਤੁਹਾਡਾ ਲਾਇਸੈਂਸ ਵੈਲਿਡ ਹੈ ਜਾਂ ਨਹੀਂ ਹੈ। ਉਹਨਾਂ ਨੂੰ ਇੱਕੋ ਚੀਜ਼ ਦਾ ਮਤਲਬ ਆ ਕਿ ਤੁਸੀਂ ਬਾਰਡਰ ਕ੍ਰਾਸ ਕੀਤਾ, ਕਦੋਂ ਕੀਤਾ, ਬਾਈਡਨ ਸਰਕਾਰ ਨੇ ਤੁਹਾਨੂੰ ਰਿਹਾ ਕੀਤਾ, ਤੁਹਾਨੂੰ ਕੀ ਬੌਂਡ ਪਿਆ ਨਹੀਂ ਪਿਆ, ਕੁਛ ਨਹੀਂ, ਬਸ ਤੁਸੀਂ ਬਾਈਡਨ ਸਰਕਾਰ ਨੇ ਤੁਹਾਨੂੰ ਰਿਹਾ ਕੀਤਾ ਔਰ ਤੁਸੀਂ ਬਾਰਡਰ ਕ੍ਰਾਸ ਕੀਤਾ, ਬਸ ਤੁਹਾਨੂੰ ਨਾਲ ਹੀ ਡਿਟੇਨ ਕਰ ਲਿੱਤਾ ਜਾਂਦਾ। ਬਹੁਤ ਲੋਕ ਐਗਰੀ ਹੋਣਗੇ, ਬਹੁਤ ਲੋਕ ਤਾਂ ਹਲੇ ਵੀ ਇਹ ਕਮੈਂਟ ਕਰਦੇ ਇਦਾਂ ਦਾ ਕੁਝ ਵੀ ਨਹੀਂ ਜੀ, ਅਸੀਂ ਹਰ ਰੋਜ਼ ਚਲਾਉਂਦੇ ਆ। ਪਰ ਗਰਾਊਂਡ ਜ਼ੀਰੋ ਦੀ ਰਿਪੋਰਟ ਇਹ ਆ, ਜਿੰਨੇ ਪੰਜਾਬੀ ਭਰਾ ਆਪਣੇ ਟਰੱਕ ਡਰਾਈਵਰ ਆ ਜਿਹੜੇ ਵਾਕਈ ਹੀ Non Domiciled CDL ਲਾਇਸੈਂਸ ਹੈਗੇ ਆ ਜਿਨ੍ਹਾਂ ਦੇ ਕੋਲ, ਜਿਨ੍ਹਾਂ ਨੇ ਵਾਕਈ ਹੀ 60 ਤੋਂ 70 ਲੱਖ ਲਾ ਕੇ ਵਿਚਾਰਿਆਂ ਨੇ ਆਪਣੀ ਜਾਨ ਤੇ ਖੇਲ ਕੇ ਇੱਥੇ ਪਹੁੰਚੇ ਸੀਗੇ ਨਾ ਅਮਰੀਕਾ ਦੇ ਵਿੱਚ, ਪਰ ਹੁਣ ਉਹਨਾਂ ਦੇ ਸਿਰ ਦੇ ਉੱਪਰ ਇਹ ਡਰ ਲਮਕਦਾ ਪਿਆ, ਇਹ ਤਲਵਾਰ ਲਮਕਦੀ ਪਈ ਆ ਕਿ ਸਾਨੂੰ ਆਈਸ ਨੇ ਅੱਜ ਡਿਟੇਨ ਕਰ ਲੈਣਾ ਅਗਰ ਅਸੀਂ ਟਰੱਕ ਦੇ ਹੋਏ ਜਾਂ ਸਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਸਾਡਾ ਬਾਲੀ ਵਾਰਸ ਕੀ ਹੋਏਗਾ। ਉਹ ਟਰੱਕ ਡਰਾਈਵਰਾਂ ਨੂੰ ਪੁੱਛ ਕੇ ਦੇਖੋ ਤੇ ਉਹ ਭਰਾ ਕਮੈਂਟ ਕਰਨਗੇ ਕਿ ਹਾਂ ਵਾਕਈ ਹੀ ਕੀ ਹਾਲਾਤ ਆ, ਕਿ ਵਾਕਈ ਤੁਹਾਨੂੰ ਟਰੱਕ ਹੁਣ ਚਲਾਉਣੇ ਚਾਹੀਦੇ ਆ। ਕਿਉਂਕਿ ਮੋਸਟਲੀ ਜਿੰਨੇ ਵੀ ਟਰੱਕ ਡਰਾਈਵਰ ਭਰਾ ਆ ਉਹ ਇਹੀ ਚੀਜ਼ ਸੋਚਦੇ ਪਏ ਆ ਕਿ ਭਰਾ ਹੁਣ ਟਰੱਕ ਡਰਾਈਵਰ ਨੂੰ ਟਰੱਕ ਛੱਡ ਦੇਣਾ ਚਾਹੀਦਾ ਜਿਨ੍ਹਾਂ ਦੇ ਕੋਲ ਪੇਪਰ ਨਹੀਂ ਆ, ਕਿਉਂਕਿ ਅੱਜ ਨਹੀਂ ਕੱਲ੍ਹ ਨੂੰ ਉਹਨਾਂ ਨੇ ਚੈੱਕ ਹੋ ਜਾਣਾ। ਸਟੇਟ ਦੇ ਵਿੱਚ ਬਹੁਤ ਸੋਚਦੇ ਆ ਕਿ ਅਸੀਂ ਇੱਥੇ ਹੀ ਚਲਾ ਲਾਂਗੇ, ਪਰ ਕੱਲ੍ਹ ਨੂੰ ਨਾ ਰੱਬ ਕਰੇ ਤੁਹਾਡੇ ਨਾਲ ਕੋਈ ਅਣਹੋਣੀ ਹੋ ਜਾਵੇ, ਤੁਹਾਡੇ ਵਿੱਚ ਤੁਹਾਡੇ ਤੋਂ ਕੋਈ ਦੁਰਘਟਨਾ ਹੋ ਜਾਵੇ, ਤੁਹਾਡਾ ਕੌਣ ਬਾਲੀ ਵਾਰਸ ਹੋਏਗਾ? ਤੁਸੀਂ ਬਾਹਰ ਜਾਓਗੇ ਸਟੇਟ ਦੇ, ਤੁਹਾਡੀ ਚੈਕਿੰਗ ਹੋਗੀ ਤਾਂ ਤੁਹਾਨੂੰ ਡਿਟੇਨ ਪੱਕਾ ਹੀ ਕਰਨਾ, ਕਿਉਂਕਿ ਆਈਸ ਹੱਥਾਂ ਨੂੰ ਥੁੱਕ ਲਾਈ ਫਿਰਦੀ ਆ, ਉਹ ਨਹੀਂ ਬਖਸ਼ਦੀ ਪਈ। ਤੁਹਾਨੂੰ ਪਤਾ ਹੀ ਆ ਕਿ ਗੋਲੀਬਾਰੀ ਹੋਈ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਮਿਨੀਸੋਟਾ ਦੇ ਵਿੱਚ, ਫਿਰ ਵੀ ਆਈਸ ਬੈਕਫੁੱਟ ਤੇ ਨਹੀਂ ਗਈ ਕਿਉਂਕਿ ਉੱਪਰ ਸਰਕਾਰ ਦਾ ਹੱਥ ਆ। ਕ੍ਰਿਸਟੀ ਨਿਓਮ ਦਾ ਬਿਆਨ ਆ ਗਿਆ ਨਾਲੇ ਕਿ ਇਹਨਾਂ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਆ। ਟਰੰਪ ਪ੍ਰਸ਼ਾਸਨ, ਟਰੰਪ ਸਾਹਿਬ ਦੇ ਇਹ ਟਵੀਟ ਆ ਗਏ ਕਿ ਸਾਡੇ ਬੰਦਿਆਂ ਨੇ ਸੈਲਫ ਡਿਫੈਂਸ ਕੀਤਾ, ਉਹ ਔਰਤ ਨੇ ਇਹਦੇ ਉੱਪਰ ਗੱਡੀ ਚੜਾ ਦੇਣੀ ਸੀ। ਇੱਥੇ ਤੱਕ ਕਿ ਇਹ ਤਾਂ ਉਹ ਟੈਰਰਿਸਟ ਵੀ ਬਣਾਤੀ ਸੀਗੀ ਔਰਤ ਨੂੰ, ਪਰ ਉਹਦੀ ਗੱਡੀ 'ਚ ਕੁਝ ਮਿਲਿਆ ਨਹੀਂ, ਖਿਡੌਣੇ ਮਿਲੇ ਸੀ ਬੱਚਿਆਂ ਦੇ, ਤਿੰਨ ਦੀ ਮਾਂ ਸੀਗੀ। ਸੋ ਜਿਹਦੇ ਕਰਕੇ ਹੁਣ ਲੋਕ ਉੱਥੋਂ ਦੇ ਭੜਕੇ ਪਏ ਆ ਔਰ ਆਈਸ ਦੇ ਵਿਰੁੱਧ ਆ, ਪਰ ਆਈਸ ਪਿੱਛੇ ਹਟਣ ਦਾ ਨਾਂ ਨਹੀਂ ਲੈਂਦੀ ਪਈ, ਉੱਥੇ ਹੋਰ ਆਫੀਸਰ ਤਾਇਨਾਤ ਕਰਤੇ ਕਿ ਮਾਹੌਲ ਉੱਥੇ ਦਾ ਖਰਾਬ ਆ।
ਸੋ ਫਿਰ ਤੁਸੀਂ ਕਿੱਦਾਂ ਸੋਚਦੇ ਆ ਕਿ ਤੁਹਾਨੂੰ ਬਖਸ਼ਿਆ ਜਾਏਗਾ ਟਰੱਕ ਡਰਾਈਵਰਾਂ ਨੂੰ? ਟਰੱਕ ਡਰਾਈਵਰਾਂ ਨਾਲ ਇਹ ਕੁਝ ਹੋ ਰਿਹਾ ਸੀਗਾ ਕਿ ਟਰੱਕ ਡਰਾਈਵਰ ਜਿੰਨੇ ਵਿਚਾਰੇ ਸੀਗੇ ਨਾ, ਕੰਪਨੀਆਂ ਤੋਂ ਬਾਇਓ ਡਾਟਾ ਲਿੱਤਾ ਗਿਆ। ਹੋਮਲੈਂਡ ਸਿਕਿਉਰਿਟੀ ਵਾਲੇ ਜਦੋਂ ਤੁਹਾਡੇ ਤੋਂ ਕੋਈ ਡਾਟਾ ਮੰਗਦੇ ਆ ਨਾ, ਤੁਹਾਨੂੰ ਦੇਣਾ ਹੀ ਪੈਂਦਾ। ਸੋ ਉਹਨਾਂ ਤੋਂ ਮੰਗ ਕੇ ਉਹਨਾਂ ਨੂੰ ਪਿੱਛੇ ਜੇ ਨਿਊਜ਼ ਆਈ ਸੀ, ਯੂਬਾ ਸਿਟੀ ਦੇ ਵਿੱਚੋਂ ਕਾਫੀ ਸ਼ਾਪ ਦੇ ਉੱਪਰ ਬੁਲਾ ਕੇ, ਟਾਕੋ ਬੈਲ ਦੇ ਬੁਲਾ ਕੇ, ਮੀਟਿੰਗਾਂ ਨੂੰ ਕਰਨ ਨੂੰ ਬੁਲਾ ਕੇ ਉੱਥੋਂ ਬੰਦਿਆਂ ਨੂੰ ਡਿਟੇਨ ਕੀਤਾ ਸੀਗਾ। ਦੱਸਿਆ ਹੀ ਨਹੀਂ ਸੀਗਾ, ਕਿਉਂਕਿ ਲੋਕਾਂ ਨੂੰ ਇਹ ਆਈਸ ਆਫੀਸਰਾਂ ਨੂੰ ਇਹ ਸੀਗਾ ਕਿ ਜਾਂ ਤਾਂ ਫਿਰ ਇਹਨਾਂ ਨੇ ਆਉਣਾ ਨਹੀਂ ਜਾਂ ਫਿਰ ਇਹ ਨਾਲ ਆਪਣੇ ਲਾਇਰ ਲੈ ਕੇ ਆਉਣਗੇ। ਸੋ ਭੁਲੇਖੇ ਨਾਲ ਬੁਲਾ ਕੇ, ਧੋਖੇ ਨਾਲ ਬੁਲਾ ਬੁਲਾ ਕੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਸੋ ਤੁਸੀਂ ਸੋਚ ਲਓ, ਇਹ ਗਰਾਊਂਡ ਰਿਐਲਿਟੀ ਆ, ਜ਼ੀਰੋ ਰਿਪੋਰਟ ਇਹ ਆ, ਇਦਾਂ ਹੋ ਰਿਹਾ ਟਰੱਕ ਡਰਾਈਵਰਾਂ ਦੇ ਨਾਲ। ਕਿਉਂ ਇਹ ਨਿਸ਼ਾਨੇ ਦੇ ਉੱਪਰ ਆਏ? ਕਿਉਂ ਇਹ ਸਾਰਾ ਕੁਝ ਹੋਇਆ? ਟਰੰਪ ਪ੍ਰਸ਼ਾਸਨ ਜਦੋਂ ਰਾਜਨੀਤੀ ਦੇ ਵਿੱਚ ਆਇਆ, ਟਰੰਪ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਇਹੀ ਮੁੱਦਾ ਸੀਗਾ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰੈਂਟਸ ਆ, ਸਾਰਿਆਂ ਨੂੰ ਮੈਂ ਆਊਟ ਕਰੂੰਗਾ। ਸੋ ਤੁਹਾਨੂੰ ਪਤਾ ਕਿ ਜਿਹਨੂੰ ਟਰੰਪ ਨੇ ਵੋਟਾਂ ਪਾਈਆਂ, ਜਿਨ੍ਹਾਂ ਲੋਕਾਂ ਨੇ, ਉਹਨਾਂ ਦੀਆਂ ਕੁਝ ਮੰਗਾਂ ਵੀ ਹੋਣਗੀਆਂ, ਆਪਣੇ ਵੀ ਹੁੰਦੀਆਂ ਆ, ਆਪਣੇ ਲੋਕ ਵੀ ਮੰਗਾਂ ਰੱਖਦੇ ਆ ਕਿ ਸਾਡੀ ਜੀ ਆਹ ਮੰਗ ਆ ਤਾਂ ਤੈਨੂੰ ਵੋਟ ਪਾਉਣੀ ਹੈ। ਬੰਦਾ ਕਹਿੰਦਾ ਠੀਕ ਹੈ ਜੀ, ਤੂੰ ਵੋਟ ਪਾ, ਤੇਰੀਆਂ ਸਾਰੀਆਂ ਮੰਗਾਂ ਪੂਰੀਆਂ ਕਰੂੰਗਾ। ਸੋ ਲੋਕਾਂ ਦੀਆਂ ਇਹ ਵੀ ਮੰਗਾਂ ਸੀਗੀਆਂ ਕਿ ਸਾਨੂੰ ਨੌਕਰੀ ਨਹੀਂ ਮਿਲਦੀ, ਲੋਕ ਇੱਥੇ ਘੱਟ ਪੈਸਿਆਂ ਦੇ ਉੱਪਰ ਟਰੱਕਿੰਗ ਦੇ ਵਿੱਚ ਆ ਜਾਂਦੇ ਆ, ਜਿਹੜੇ ਜਿਨ੍ਹਾਂ ਕੋਲ ਸਿਟੀਜ਼ਨ ਆ, ਜਿਹੜੇ ਇੱਥੋਂ ਦੇ ਲੋਕ ਆ, ਉਹ ਲੋਕ ਕਹਿੰਦੇ ਸਾਨੂੰ ਜ਼ਿਆਦਾ ਸੈਲਰੀ ਚਾਹੀਦੀ ਹੈ। ਹੁਣ ਉਹ ਪਹਿਲਾਂ ਵਾਲਾ ਸਟੈਂਡਰਡ ਨਹੀਂ ਰਿਹਾ। ਸੋ ਇਹ ਚੀਜ਼ ਦੇ ਲਈ ਟਰੰਪ ਨੂੰ ਤਾਂ ਚਾਹੀਦਾ ਸੀਗਾ ਵੀ ਕਰਨਾ ਹੀ ਕਰਨਾ, ਸਟ੍ਰਿਕਟ ਉਹਨੇ ਕਰਨਾ ਹੀ ਸੀ। ਪਰ ਜਦੋਂ ਦਾ ਆਪਣੇ ਲੋਕਾਂ ਤੋਂ ਗਲਤੀਆਂ ਹੋਈਆਂ, ਹਰਜਿੰਦਰ ਤੋਂ ਬਾਅਦ ਐਕਸੀਡੈਂਟ, ਫਿਰ ਇੱਕ ਐਕਸੀਡੈਂਟ, ਫਿਰ ਇੱਕ ਐਕਸੀਡੈਂਟ। ਸੋ ਟਰੰਪ ਸਾਹਿਬ ਨੇ ਜੋ ਹੌਲੀ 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 ਸਲੋਲੀ ਸਲੋਲੀ ਕਰਨਾ ਸੀ ਨਾ, ਕਿ ਜਿੱਦਾਂ ਸਿਆਣਾ ਡਾਕਟਰ ਕੋਈ ਟੀਕਾ ਨਹੀਂ ਲਾਉਂਦਾ ਹੁੰਦਾ, ਉਹ ਟੀਕਾ ਲਾ ਵੀ ਦਿੰਦਾ, ਦਰਦ ਵੀ ਨਹੀਂ ਹੁੰਦਾ। ਸੋ ਇਸ ਤਰ੍ਹਾਂ ਟਰੰਪ ਪ੍ਰਸ਼ਾਸਨ ਨੇ ਕਰਨਾ ਸੀਗਾ, ਕੰਮ ਵੀ ਕਰ ਦੇਣਾ ਸੀ ਪਰ ਕਿਸੇ ਨੂੰ ਮਹਿਸੂਸ ਨਹੀਂ ਸੀ ਹੋਣਾ। ਪਰ ਜਦੋਂ ਲੋਕਾਂ ਨੇ ਆਪਣਿਆਂ ਨੇ ਥਾਲ 'ਚ ਪਰੋਸ ਕੇ ਦੇਤਾ ਵੀ ਟਰੰਪ ਸਾਹਿਬ ਆਹ ਲਓ ਜੀ, ਆਹ ਅਸੀਂ ਗਲਤੀ ਕਰਨ ਲੱਗਿਆ, ਦੇ ਦਿਓ। ਬਾਕੀ ਟਰੰਪ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ, ਸ਼ਿਕਾਰ ਕਰਨ ਦਾ ਤਰੀਕਾ ਇਹੀ ਆ ਕਿ ਗਲਤੀ ਇੱਕ ਕਰੂੰਗਾ, ਮੈਂ ਸਾਰਿਆਂ ਦੇ ਗੰਡਾਸਾ ਰੱਖਣਾ। ਸੋ ਉਹੀ ਕੰਮ ਉਹ ਕਰਦਾ ਆ ਰਿਹਾ, ਗਲਤੀ ਇੱਕ ਕਰਦਾ ਤੇ ਗਲਤੀ ਸਾਰਿਆਂ ਨੂੰ ਭੁਗਤਣੀ ਪੈਂਦੀ ਹੈ। ਹੁਣ ਗਲਤੀਆਂ ਕੁਝ ਡਰਾਈਵਰਾਂ ਨੇ ਕੀਤੀਆਂ ਤੇ ਸਜ਼ਾ ਉਹ ਸਾਰੇ ਟਰੱਕ ਡਰਾਈਵਰਾਂ ਨੂੰ ਮਿਲੀ ਹੈ। ਜਿਹੜੇ ਵਿਚਾਰੇ 5-5, 6-6 ਸਾਲਾਂ ਤੋਂ ਵੀ ਇਸ ਲਾਈਨ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਹੁਣ ਕੰਮ ਛੱਡ ਕੇ ਘਰਾਂ 'ਚ ਬੈਠਣਾ ਉਹਨਾਂ ਨੇ ਸਹੀ ਸਮਝਿਆ, ਕਿਉਂਕਿ ਉਹਨਾਂ ਨੇ ਇਹ ਸਮਝਦਾਰੀ ਸਮਝੀ ਕਿ ਕੱਲ੍ਹ ਨੂੰ ਅਸੀਂ ਕੋਈ ਚੈੱਕ ਹੋ ਗਿਆ ਜਾਂ ਕੁਝ ਵੀ ਹੋ ਗਿਆ ਸਾਡੇ ਨਾਲ, ਉਹ ਹੋਣੀ ਆ ਕਿ ਨਾ ਅਸੀਂ ਘਰ ਦੇ ਨਾ ਘਾਟ ਦੇ ਡਿਟੇਨ ਹੋ ਜਾਣੇ, ਬਾਹਰ ਅਸੀਂ ਆ ਨਹੀਂ ਸਕਣਾ, ਨਾ ਹੀ ਆਈਸ ਕਿਸੇ ਨੂੰ ਛੱਡਦੀ ਪਈ ਆ। ਸੋ ਉਹਨਾਂ ਨੇ ਹੁਣ ਕੀ ਆਪਣੇ ਲੋਕਲ ਕੰਮ ਕਰਨੇ ਸਟਾਰਟ ਕਰ ਦਿੱਤੇ ਕਿ ਅਸੀਂ ਥੋੜਾ ਘੱਟ ਖਾ ਲਾਂਗੇ ਪਰ ਸਹੀ ਰਵਾਂਗੇ, ਕੱਲ੍ਹ ਨੂੰ ਕੋਈ ਚੰਗਾ ਟਾਈਮ ਵੀ ਆਏਗਾ, ਮਾੜਾ ਟਾਈਮ ਨਿਕਲ ਜਾਏਗਾ, ਚੰਗਾ ਟਾਈਮ ਆਏਗਾ, ਬਾਅਦ ਚ ਅਸੀਂ ਕਰ ਲਾਂਗੇ। ਜਿੰਨੇ ਵੀ ਤੁਹਾਨੂੰ ਇੱਥੋਂ ਦੇ ਆਪਣੇ ਅਟਾਰਨੀ ਆ ਜਾਂ ਕੋਈ ਵੀ ਆ, ਤੁਹਾਨੂੰ ਸਾਰੇ ਇਹੀ ਸਲਾਹ ਦਿੰਦੇ ਪਏ ਆ ਕਿ ਫਿਲਹਾਲ ਜਿੰਨੇ Non Domiciled CDL ਲਾਇਸੈਂਸ ਵਾਲੇ ਆ ਨਾ, ਉਹ ਛੱਡ ਦਿਓ, ਉਹ ਹਲੇ ਰੁਕ ਜਾਓ, ਕਿਉਂਕਿ ਬਹੁਤ ਨੂੰ ਤਾਂ ਛੱਡ ਦਿੱਤਾ, ਬਹੁਤ ਨੂੰ ਕੰਪਨੀਆਂ ਨੇ ਖੁਦ ਕਰਤਾ, ਕਿਉਂਕਿ ਹੁਣ ਪੁਲਿਸ ਆਈਸ ਉੱਥੇ ਤੱਕ ਪਹੁੰਚਣ ਲੱਗ ਗਈ ਹੈ ਕੰਪਨੀਆਂ ਤੱਕ ਵੀ ਤੁਸੀਂ ਬੰਦਿਆਂ ਨੂੰ ਕਿੱਦਾਂ ਰੱਖਿਆ। ਕਿਉਂਕਿ ਆਈਸ ਕੀ ਪਹਿਲਾਂ ਕੰਪਨੀਆਂ ਕੀ ਕਰਦੀਆਂ ਸੀਗੀਆਂ?
ਬੰਦੇ ਦਾ ਕੋਈ ਐਕਸਪੀਰੀਅੰਸ ਨਹੀਂ ਦੇਖਣਾ, ਇਹ ਨਹੀਂ ਦੇਖਣਾ ਇਹਨੇ ਕਦੋਂ ਲਾਇਸੈਂਸ ਲਿਆ, ਕਿੰਨਾ ਟਾਈਮ ਲਿਆ, ਇੰਗਲਿਸ਼ ਆਉਂਦੀ ਕਿ ਨਹੀਂ ਆਉਂਦੀ। ਪੰਜ ਟਰੱਕ ਆ ਜੀ, ਮੈਨੂੰ ਘੱਟ ਸੈਲਰੀ ਵਾਲੇ ਡਰਾਈਵਰ ਚਾਹੀਦੇ ਤੇ ਮੇਰੇ ਟਰੱਕ ਰੋਡ ਦੇ ਉੱਪਰ ਆ, ਚੱਲ ਵੀ ਚੜ੍ਹ ਚੜ੍ਹ। ਕੋਈ ਐਕਸਪੀਰੀਅੰਸ ਨਹੀਂ ਦੇਖਦੇ, ਕੋਈ ਕੁਛ ਨਹੀਂ ਸੀ ਦੇਖਦੇ। ਹੁਣ ਉਹ ਟਰੱਕ ਕੰਪਨੀਆਂ ਤੱਕ ਵੀ ਪਹੁੰਚ ਹੋਣ ਲੱਗ ਗਿਆ। ਸੀਐਨ ਡੱਫੀ ਦੇ ਬਿਆਨ ਤੁਸੀਂ ਦੇਖੇ ਨਹੀਂ ਸੀ ਵੀ ਅਸੀਂ ਉਹ ਸਕੂਲਾਂ ਤੱਕ, ਉਹ ਕੰਪਨੀਆਂ ਤੱਕ, ਸਾਰਿਆਂ ਤੱਕ ਪਹੁੰਚ ਕਰਾਂਗੇ। ਸੋ ਹੁਣ ਕੰਪਨੀਆਂ ਡਰਦੀਆਂ ਨੇ, ਕੱਢ ਰਹੇ ਆ ਡਰਾਈਵਰਾਂ ਨੂੰ। ਇਹ ਹਾਲਾਤ ਹੈ ਇਸ ਟਾਈਮ ਦੇ ਉੱਪਰ। ਵਿਚਾਰਿਆਂ ਦੇ ਲੱਖਾਂ ਕਰਜ਼ਾ ਲਿੱਤਾ ਹੋਇਆ, ਘਰ ਦੇ ਖਰਚੇ ਹੁਣ ਮੁਸ਼ਕਲਾਂ ਦੇ ਨਾਲ ਨਿਕਲ ਰਹੇ ਆ, ਪਰ ਗੁਜ਼ਾਰਾ ਕਰ ਰਹੇ ਆ। ਬਹੁਤ ਲੋਕਾਂ ਨੇ ਨੌਕਰੀ ਛੱਡਤੀ ਹੈ, ਪਰ ਕਈ ਹਲੇ ਵੀ ਫਸੇ ਬੈਠੇ ਆ। ਬਾਕੀ ਤੁਸੀਂ ਇਹ ਗੱਲ ਸੱਚ ਦੱਸਿਓ, ਬਹੁਤ ਲੋਕ ਹਜੇ ਵੀ ਕਮੈਂਟ ਕਰਦੇ ਪਏ ਆ, ਪਤਾ ਨਹੀਂ ਉਤਸ਼ਾਹ ਕਰਦੇ ਪਏ ਆ ਜਾਂ ਫਿਰ ਉਹ ਮਾਲਕ ਆ ਜਿਹੜੇ ਕਹਿ ਦਿੰਦੇ ਆ ਵੀ ਸਾਡੇ ਟਰੱਕ ਡਰਾਈਵਰ ਖੜ੍ਹ ਨਾ ਜਾਣ, ਸਾਡੇ ਟਰੱਕ ਕੰਪਨੀ ਨੂੰ ਘਾਟਾ ਨਾ ਪੈ ਜਾਵੇ, ਉਹ ਕਮੈਂਟ ਕਰਦੇ ਆ। ਪਰ ਜਿਹੜੇ ਵਾਕਈ ਹੀ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਸੀਂ ਵੀ ਜਿਹੜੇ ਸੁਣ ਰਹੇ ਆ ਮੇਰੇ ਪੰਜਾਬੀ ਭਰਾ ਟਰੱਕ ਡਰਾਈਵਰ, ਕੀ ਤੁਸੀਂ ਦੱਸਿਓ ਕਿ ਵਾਕਈ ਹੀ ਹਾਲਾਤ ਹੈਗੇ ਆ ਟਰੱਕ ਡਰਾਈਵਰਾਂ ਦੇ, ਉਹ ਇਸ ਤਰ੍ਹਾਂ ਦੇ ਆ ਜਾਂ ਫਿਰ ਕੁਝ ਹੋਰ ਆ? ਆਪਣੀ ਆਪਣੀ ਰਾਏ, ਆਪਣੀ ਆਪਣੀ ਸਿਚੁਏਸ਼ਨ, ਦਿਲ ਤੇ ਹੱਥ ਰੱਖ ਕੇ ਸੱਚੀ ਤੇ ਸਪਸ਼ਟ ਗੱਲ ਜ਼ਰੂਰ ਲਿਖਿਓ, ਕੀ ਤੁਸੀਂ ਕਹਿਣਾ ਚਾਹ ਰਹੇ ਆ, ਕੀ ਹੈ ਇਸ ਟਾਈਮ ਦੇ ਉੱਪਰ। ਬਾਕੀ ਇਹ ਹਾਲਾਤ ਵਾਕਈ ਹੀ ਅੱਜ ਹੈਗੇ ਆ ਇਸ ਟਾਈਮ ਦੇ ਉੱਪਰ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕੀ ਕੁਝ ਹੋਏਗਾ, ਕੀ ਕੁਝ ਨਹੀਂ ਹੋਏਗਾ, ਇਹ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ। ਜਿੱਦਾਂ ਵੀ ਕੋਈ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਹਦੇ ਬਾਰੇ ਜ਼ਰੂਰ ਤੁਸੀਂ ਆਪਣਾ ਕਮੈਂਟ ਕਰ ਦਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ, ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।